ਲਓ ਜੀ, ਖੇਤ ਆਏ ਆ ਤੂੜੀ ਚੱਕਣ। ਤੂੜੀ ਮੁੱਕ ਗਈ ਸੀ। ਬਸ ਮੱਕੀ ਪੱਕ ਜਾਣੀ ਹੁਣ ਪੰਜ ਦਸ ਦਿਨਾਂ 'ਚ, ਇਹਦਾ ਵੀ ਪਾਣੀ ਬੰਦ ਕਰ ਦਾਂਗੇ। ਆਹ ਬਾਅਦ ਚ ਲਾਈ ਹੋਈ ਆ ਇਹ, ਹਰੀ ਨਹੀਂ ਹੋਈ ਸੀਗੀ, ਦੋ ਸਾਲ ਪੁਰਾਣਾ ਬੀਜ ਸੀਗਾ। ਹਨੇਰੀ ਨੇ ਨਾਸ ਮਾਰਤਾ, ਇੰਨਾ ਹਨੇਰ ਆਇਆ। ਆ ਬਾਜਰਾ ਅਡਵਾਂਟਾ ਦਾ, ਇਹ ਅਰਜਨ ਦਾ, ਪਰਲਾ ਅਡਵਾਂਟਾ ਦਾ। ਆ ਕੱਲ੍ਹ ਬੀਜਿਆ। ਦੋ ਦਿਨ ਹੋ ਗਏ ਲਾਈਟ ਆਈ ਕੋਈ ਨਹੀਂ। ਤੂੜੀ ਚੱਕਦੇ ਆ ਅੱਜ, ਨਾਲੇ ਉਹ ਲੋਡ ਕਰਾਂਗੇ ਪੱਲੜ। ਹਨੇਰੀ ਕਰਕੇ ਉੱਡ ਗਿਆ ਉਹ, ਸਾਰਾ ਪਾਟ ਗਿਆ। ਆਹ ਬਚ ਗਿਆ, ਬੰਨਿਆ ਸੀ ਨਾ ਤਾਹਾਂ ਤੋਂ ਐਂ ਕਰਕੇ। ਮਿਸਟਰ ਪਾਥੀ ਜੀ, ਇਹ ਆਪਾਂ ਪੱਥੀਆਂ ਪਾਥੀਆਂ।